ਤੇ ਨਾਲ ਜਿਹੜਾ ਐਲਾਨ ਕਰਨਾ ਉਹ ਐਵੇਂ ਵਿੱਚ ਵਿਚਾਲੇ ਹੀ ਨਾ ਰਹਿ ਜਾਵੇ। ਮਾਨ ਸਾਹਿਬ, ਪੂਰਾ ਉਹਨੂੰ ਚੜ੍ਹਦੀ ਕਲਾ ਦੇ ਨਾਲ ਲਾਗੂ ਵੀ ਕਰਨਾ। ਤੁਸੀਂ ਤਗੜੇ ਹੋ ਕੇ ਇਹ ਐਲਾਨ ਕਰੋ। ਨਾਲ ਜਿਹੜਾ ਜ਼ਿਲ੍ਹਾ ਖਾਲਸਾ ਆਪੇ ਇੱਧਰੋਂ ਉੱਧਰੋਂ ਖੁਰਚ ਲੈਂਦਾ ਹੁੰਦਾ, ਤੁਸੀਂ ਇੱਕ ਵਾਰੀ ਐਲਾਨ ਕਰ ਦਿਓ ਤੇ ਆਪਾਂ ਇੱਧਰੋਂ ਉੱਧਰੋਂ ਇਲਾਕੇ ਜਿਹੜੇ ਉਹ ਆਪੇ ਪੂਰੇ ਹੋ ਜਾਣਗੇ। ਨਾਲ ਕੋਈ ਯੂਨੀਵਰਸਿਟੀ
ਗੱਜ ਕੇ ਜੈਕਾਰਾ ਕੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਐਲਾਨ ਬਹੁਤ ਕਰਕੇ ਜਾਂਦੇ ਆ, ਪਰ ਉਹ ਆਪਦੇ ਆਪਦੇ ਇਲਾਕਿਆਂ ਨੂੰ ਲੈ ਜਾਂਦੇ ਨੇ। ਪਰ ਜਿਹੜਾ ਮੈਂ ਬੇਨਤੀ ਕਰਦਾ, ਇਹ ਜਿਹੜਾ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਸਾਰਿਆਂ ਨੂੰ ਕਿਹਾ ਸੀ, ਮੈਂ ਅਨੰਦਪੁਰ ਸਾਹਿਬ ਦਾ ਵਾਸੀ ਹਾਂ। ਜਦੋਂ ਹਜੂਰ ਸਾਹਿਬ ਗੁਰੂ ਸਾਹਿਬ ਜਾਣ ਲੱਗੇ ਇੱਥੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ, ਉਦੋਂ ਗੁਰੂ ਸਾਹਿਬ ਨੇ ਜਿਹੜਾ ਬਹੁਤ ਬਚਨ ਕੀਤੇ ਸੀ, ਜਦੋਂ ਹੋਲਾ ਮਹੱਲਾ ਆਊਗਾ ਮੈਂ ਆਪ ਸੰਗਤਾਂ ਦੇ ਵਿੱਚ ਦਰਸ਼ਨ ਕਰੂੰਗਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਬਹੁਤਾ ਸਮਾਂ ਨਾ ਲੈਂਦਾ ਆ। ਸਾਰੇ ਮਹਾਂਪੁਰਖਾਂ ਦੀ ਤੇ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲੇ ਨੇ। ਅੱਜ ਪਹਿਲਾ ਦਿਨ ਹੈ, ਆਪਾਂ ਸਾਰਿਆਂ ਨੇ ਬਹੁਤ ਵਧੀਆ ਹਾਜ਼ਰੀਆਂ ਲਵਾਈਆਂ ਨੇ। ਸਾਰੇ ਸੰਤਾਂ ਮਹਾਂਪੁਰਖਾਂ ਦਾ, ਬਾਬਾ ਕਾਲਾ ਸਿੰਘ ਜੀ, ਬਾਬਾ ਗੁਰਿੰਦਰ ਸਿੰਘ ਜੀ, ਰਾਧਾ ਸੁਆਮੀ ਜੀ, ਬਾਬਾ ਭੂਰੀ ਵਾਲੇ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਰੀ ਕੈਬਨਿਟ ਦਾ, ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਜਿਹੜਾ ਵਧੀਆ ਤੁਸੀਂ ਕਾਰਜ ਕਰ ਰਹੇ ਹੋ, ਬਹੁਤ ਧੰਨਵਾਦ। ਇਸੇ ਤਰ੍ਹਾਂ ਅੱਗੇ ਹੋ ਕੇ ਜਿਹੜੇ ਆ ਉਹ ਕਾਰਜ ਕਰਦੇ ਰਹੋ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਰੂ ਸਾਹਿਬ ਕਿਰਪਾ ਕਰਨ ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਗੁਰੂ ਸਾਹਿਬ ਕਿਰਪਾ ਕਰਨ।